Waheguru ji ਕਾ Khalsa, waheguru ਜੀ ਕੀ ਫਤਿਹ।
ਧਨਾਸਰੀ ਮਹੱਲਾ ਪਹਿਲਾ। ਸਤਿਗੁਰਾਂ ਦੇ ਪਾਸ ਕਾਜੀ, ਬ੍ਰਾਹਮਣ ਤੇ ਜੋਗੀ ਤਿੰਨੇ ਆਏ ਤੇ ਸਾਰੇ ਆਪਣੇ ਆਪਣੇ ਮੱਤਾਂ ਨੂੰ ਚੰਗਾ ਕਹਿਣ ਲੱਗੇ ਅਤੇ ਸਤਿਗੁਰਾਂ ਨੂੰ ਜੋਗੀ ਕਹਿੰਦਾ ਕਿ ਸਾਡੇ ਮੱਤ ਦਾ ਪ੍ਰਚਾਰ ਕਰਿਆ ਕਰੋ। ਬ੍ਰਾਹਮਣ ਕਹਿਣ ਲੱਗਾ ਕਿ ਸਾਡੇ ਮੱਤ ਦਾ, ਤੇ ਕਾਜੀ ਕਹਿੰਦਾ ਕਿ ਸਾਡੇ ਮੁਸਲਮਾਨ ਮੱਤ ਦਾ ਪ੍ਰਚਾਰ ਕਰਿਆ ਕਰੋ। ਤਾਂ ਸੁਣ ਕਰਕੇ ਸਤਿਗੁਰੂ ਸਾਹਿਬ ਜੀ ਤਿੰਨਾਂ ਦੇ ਪ੍ਰਥਾਏ ਸ਼ਬਦ ਉਚਾਰ ਕੇ ਉਪਦੇਸ਼ ਬਖਸ਼ਦੇ ਹਨ। ਕਾਇਆ ਕਾਗਦ ਮਨ ਪਰਵਾਣਾ, ਸਿਰ ਕੇ ਲੇਖ ਨਾ ਪੜੈ ਇਹ ਆਣਾ। ਹੇ ਭਾਈ, ਜਿਵੇਂ ਕਾਗਜ਼ ਪਾਣੀ ਪੈਣ ਤੋਂ ਗਲ ਜਾਂਦਾ ਹੈ, ਇਉਂ ਕਾਇਆ ਦੇਹ ਕਾਗਜ਼ ਵਤ ਰੋਗ ਰੂਪ ਜਾਂ ਕਾਲ ਰੂਪ ਪਾਣੀ ਪੈ ਕੇ ਨਾਸ਼ ਹੋ ਜਾਣ ਵਾਲੀ ਹੈ। ਪਰੰਤੂ ਮਨ ਚਿੱਤ ਨੇ ਇਸ ਨੂੰ ਪਰਵਾਣਾ ਪ੍ਰਮਾਣਿਕ ਸਮਝਿਆ ਆ ਕਿ ਇਹ ਦੇਹ ਸਦਾ ਹੀ ਰਹੇਗੀ। ਪਰਵਾਣਾ ਸੱਚਾ ਕਰਕੇ ਮੰਨਿਆ ਆ। ਜੋ ਆਪਣੇ ਸਿਰ ਮੱਥੇ ਦੇ ਉੱਪਰ ਲਿਖੇ ਹੋਏ ਲੇਖ, ਉਹਨਾਂ ਨੂੰ ਜਿਉਣਾ, ਇਤਨਾ ਜਿਉਣਾ ਜਾਂ ਇਤਨੇ ਸਾਹ ਆਉਣੇ ਹਨ, ਇਹ ਅਗਿਆਤ ਜੀਵ ਉਹਨਾਂ ਲੇਖਾਂ ਨੂੰ ਨਹੀਂ ਪੜ੍ਹਦਾ। ਦਰਗਹਿ ਘੜੀਐ ਤੀਨੇ ਲੇਖ, ਖੋਟਾ ਕਾਮ ਨ ਆਵੈ ਵੇਖ। ਜਿਵੇਂ ਦੁਨਿਆਵੀ ਰਾਜਿਆਂ ਦੇ ਦਰਬਾਰ ਵਿੱਚ ਤਿੰਨ ਲੇਖ ਗਿਣਤੀ ਦੇ ਸੋਨੇ ਦੀਆਂ ਮੋਹਰਾਂ, ਚਾਂਦੀ ਦੇ ਰੁਪਏ ਤੇ ਤਾਂਬੇ ਦੇ ਪੈਸੇ ਘੜੇ ਜਾਂਦੇ ਹਨ। ਭਾਵ ਮੋਹਰ 'ਚ ਸੋਨਾ, ਰੁਪਏ 'ਚ ਚਾਂਦੀ ਭਰੀ ਹੁੰਦੀ ਹੈ ਤੇ ਤਾਂਬੇ ਦੇ ਪੈਸੇ ਬਣਾਉਂਦੇ ਹਨ। ਇਹਨਾਂ ਵਿੱਚੋਂ ਜੇ ਕੋਈ ਪਾਰਖੂ ਵੇਖਣਾ ਕਰੇ ਤਾਂ ਖੁਟਿਆਈ ਵਾਲਾ ਰੁਪਈਆ ਜਾਂ ਪੈਸਾ ਕਿਸੇ ਕੰਮ ਨਹੀਂ ਆਉਂਦਾ। ਭਾਵ ਮੋਹਰ ਵਿੱਚ ਸੋਨਾ ਨਾ ਹੋਵੇ, ਰੁਪਈਏ ਵਿੱਚ ਚਾਂਦੀ ਨਾ ਹੋਵੇ ਤੇ ਤਾਂਬੇ ਦਾ ਪੈਸਾ ਖੋਟਾ ਹੋਵੇ ਤਾਂ ਕਿਸੇ ਕੰਮ ਨਹੀਂ ਆਉਂਦਾ। ਨਾਨਕ ਜੇ ਵਿੱਚ ਰੂਪਾ ਹੋਏ, ਖਰਾ ਖਰਾ ਆਖੈ ਸਭ ਕੋਇ। ਰਹਾਉ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਜੇਕਰ ਰੁਪਈਏ ਵਿੱਚ ਅੰਦਰ ਪੂਰੀ ਚਾਂਦੀ ਰੂਪਾ ਹੋਵੇ ਤਾਂ ਉਸ ਰੁਪਈਏ ਨੂੰ ਸਾਰੇ ਕੋਈ ਹੀ ਖਰਾ ਖਰਾ, ਚੰਗਾ ਚੰਗਾ ਆਖਦੇ ਹਨ। ਕਾਦੀ ਕੂੜ ਬੋਲ ਮਲ ਖਾਏ, ਕਾਦੀ ਕੀਏ ਕਾਜੀ ਝੂਠ ਬੋਲ ਕੇ ਵੱਡੀਆਂ ਲੈ ਕੇ ਪਰਾਇਆ ਹੱਕ ਖਾਣ ਰੂਪ ਪਾਪਾਂ ਰੂਪ ਮੈਲ ਖਾਂਦੇ ਹਨ। ਜਿਵੇਂ ਇੱਕ ਕਾਜੀ ਦਾ ਲੜਕਾ ਖੂਹ 'ਤੇ ਆਪਣੇ ਬਲਦ ਨੂੰ ਪਾਣੀ ਪਿਲਾਉਣ ਲਈ ਲੈ ਗਿਆ। ਕਾਜੀ ਤਾਂ ਵੱਢੀਆਂ ਲੈਣ ਵਿੱਚ ਰਿਹਾ ਤੇ ਕਾਜੀ ਦੇ ਲੜਕੇ ਨੇ ਬੈਲ ਦੀ ਕੋਈ ਸੇਵਾ ਨਾ ਕੀਤੀ, ਬੜਾ ਕਮਜ਼ੋਰ ਸੀ। ਉੱਪਰੋਂ ਇੱਕ ਤੇਲੀ ਆਪਣੇ ਬਲਦ ਨੂੰ ਪਾਣੀ ਪਿਲਾਉਣ ਲਈ ਲੈ ਆਇਆ, ਜੋ ਤੇਲੀ ਨੇ ਚੰਗੀ ਖੁਰਾਕ ਖਵਾ ਕੇ ਨਰੋਆ ਤਕੜਾ ਕੀਤਾ ਹੋਇਆ ਸੀ। ਜਦੋਂ ਖੂਹ 'ਤੇ ਤੇਲੀ ਤੇ ਕਾਜੀ ਦਾ ਬਲਦ ਇਕੱਠੇ ਹੋਏ ਤਾਂ ਦੋਵੇਂ ਬਲਦ ਆਪਸ ਵਿੱਚ ਭਿੜ ਪਏ ਤੇ ਤੇਲੀ ਦੇ ਬਲਦ ਨੇ ਕਾਜੀ ਦੇ ਬਲਦ ਦੀ ਲੱਤ ਤੋੜ ਦਿੱਤੀ। ਤਾਂ ਤੇਲੀ ਜਲਦੀ ਕਾਜੀ ਸਾਹਿਬ ਕੋਲ ਗਿਆ ਤੇ ਕਹਿਣ ਲੱਗਾ ਕਿ ਜੇ ਕਿਸੇ ਦੇ ਪਸ਼ੂ ਆਪੋ ਵਿੱਚ ਭਿੜ ਪੈਣ ਤੇ ਇੱਕ ਦੀ ਲੱਤ ਟੁੱਟ ਜਾਵੇ ਤਾਂ ਉਹਦੀ ਬਾਬਤ ਕੋਈ ਮਸਲਾ ਦੱਸੋ। ਤਾਂ ਕਾਜੀ ਕਹਿਣ ਲੱਗਾ ਕਿ ਇਹਦਾ ਕੀ ਮਸਲਾ ਹੈ, ਕਿਉਂਕਿ ਪਸ਼ੂ ਕਿਹੜਾ ਕਿਸੇ ਦਾ ਸਿਖਾਇਆ ਹੁੰਦਾ। ਤੇਲੀ ਇਤਨਾ ਸੁਣ ਕੇ ਚਲਾ ਗਿਆ। ਇਤਨੇ ਨੂੰ ਕਾਜੀ ਦਾ ਲੜਕਾ ਆਇਆ ਤੇ ਆ ਕੇ ਕਹਿਣ ਲੱਗਾ ਕਿ ਤੇਲੀ ਦੇ ਬਲਦ ਨੇ ਆਪਣੇ ਬਲਦ ਦੀ ਲੱਤ ਤੋੜ ਦਿੱਤੀ। ਤਾਂ ਕਾਜੀ ਆਪਣੇ ਲੜਕੇ ਨੂੰ ਕਹਿਣ ਲੱਗਾ ਕਿ ਜਾ ਤੇਲੀ ਨੂੰ ਮੋੜ ਕੇ ਲਿਆ। ਜਦੋਂ ਤੇਲੀ ਮੋੜ ਲਿਆਂਦਾ ਤਾਂ ਕਾਜੀ ਕਹਿਣ ਲੱਗਾ ਕਿ ਪਹਿਲਾਂ ਤੈਨੂੰ ਲਾਲ ਕਿਤਾਬ ਵੇਖ ਕੇ ਨਹੀਂ ਮਸਲਾ ਦੱਸਿਆ, ਹੁਣ ਸੁਣ। ਲਾਲ ਕਿਤਾਬ ਵਖਾਨੇ ਇਉਂ, ਤੇਲੀ ਬੈਲ ਪੜਾਇਆ ਕਿਉਂ, ਖਲ ਖੁਆਏ ਕੀਆ ਮਸਟੰਡ, ਬੈਲ ਕਾ ਬੈਲ ਪਚਾਸ ਰੁਪਏ ਦੰਡ। ਕਾਜੀ ਕਹਿਣ ਲੱਗਾ ਕਿ ਬੈਲ ਦਾ ਬੈਲ ਤੇ ਪੰਜਾਹ ਰੁਪਈਏ ਦੰਡ ਦੇ ਦੇ। ਇਉਂ ਕੂੜ ਬੋਲ ਕੇ ਪੜ੍ਹ ਕੇ ਸੁਣਾਉਂਦੇ ਹਨ। ਬ੍ਰਾਹਮਣ ਨਾਵੈ ਜੀਆਂ ਘਾਏ। ਬ੍ਰਾਹਮਣ ਲੋਕ ਨਾਲੇ ਇਸ਼ਨਾਨ ਕਰ ਆਉਂਦੇ ਹਨ, ਨਾਲੇ ਜੀਵਾਂ ਨੂੰ ਮਾਰ ਕੇ ਲੈ ਆਉਂਦੇ ਹਨ, ਭਾਵ ਮੱਛੀਆਂ ਦੀ ਭਾਜੀ ਲੈ ਆਉਂਦੇ। ਜਿਵੇਂ ਇੱਕ ਵਾਰ ਸੰਤ ਬਾਬਾ ਸੁੰਦਰ Singh ਜੀ ਕਸ਼ਮੀਰ ਗਏ ਹੋਏ ਸੀ। ਉੱਥੇ ਕਸ਼ਮੀਰੀ ਬ੍ਰਾਹਮਣ ਨਾਗ ਕੁੰਡ ਦੇ ਉੱਤੇ ਇਸ਼ਨਾਨ ਕਰਕੇ ਬੇੜੀ ਵਿੱਚ ਬੈਠੇ ਗੀਤਾ ਦਾ ਪਾਠ ਕਰਨ ਤੇ ਨਾਲੇ ਦਰਿਆ ਦੇ ਵਿੱਚ ਮੱਛੀਆਂ ਫੜਨ ਲਈ ਕੁੰਡੀ ਵੀ ਸੁੱਟੀ ਹੋਈ ਸੀ। ਜਦੋਂ ਕੁੰਡੀ ਦੇ ਨਾਲ ਮੱਛੀ ਫਸ ਜਾਵੇ, ਉਸੇ ਵੇਲੇ ਕੁੰਡੀ ਖਿੱਚ ਕੇ ਮੱਛੀ ਫੜ ਕੇ ਆਪਣੇ ਆਸਣ ਹੇਠਾਂ ਰੱਖ ਲੈਣ। ਇਹ ਬ੍ਰਾਹਮਣ ਦੀ ਹਾਲਤ ਵੇਖ ਕੇ ਸੰਤਾਂ ਨੇ ਕਿਹਾ ਕਿ ਸਤਿਗੁਰਾਂ ਨੇ ਆਪ ਹੀ ਇਸ ਤੁਕ ਦਾ ਸ਼ੰਕਾ ਨਿਵਰਤ ਕਰ ਦਿੱਤਾ ਹੈ ਕਿ ਬ੍ਰਾਹਮਣ ਨਾਲੇ ਤਾਂ ਇਸ਼ਨਾਨ ਕਰ ਆਉਂਦੇ ਹਨ ਤੇ ਨਾਲੇ ਮੱਛੀਆਂ ਮਾਰ ਕੇ ਲੈ ਆਉਂਦੇ ਹਨ। ਜੋਗੀ ਜੁਗਤ ਨ ਜਾਣੈ ਅੰਧ।
ਤੀਨੇ ਉਜਾੜੇ ਕਾ ਬੰਦ। ਜੋਗੀ ਵੀ ਪਰਮੇਸ਼ਰ ਦੀ ਮਿਲਣ ਦੀ ਜੁਗਤੀ ਨਹੀਂ ਜਾਣਦੇ, ਕਿਉਂਕਿ ਜੋਗੀ ਜਨ ਮਨ ਬੁੱਧ ਰੂਪੀ ਨੇਤਰਾਂ ਵਿੱਚ ਵਿਚਾਰ ਰੂਪੀ ਨਿਗਾਹ ਨਾ ਹੋਣੇ ਕਰਕੇ ਅੰਨੇ ਹਨ। ਜੋਗੀ ਲੋਕ ਵੀ ਅਗਿਆਨ ਦੇ ਦੂਰ ਕਰਨ ਦੀ ਜੁਗਤੀ ਨਹੀਂ ਜਾਣਦੇ। ਇਹ ਤਿੰਨੇ ਕਾਜੀ, ਬ੍ਰਾਹਮਣ, ਜੋਗੀ ਕੋਲ ਜੀਵਾਂ ਨੂੰ ਸੰਸਾਰ ਰੂਪੀ ਉਜਾੜ ਚੋਂ ਉਪਦੇਸ਼ ਦੇ ਕੇ ਰੋਕਣ ਵਾਸਤੇ ਸੰਤੋਖ ਦਾ ਬੰਨ ਸੀ। ਇਹ ਕਾਜੀ, ਬ੍ਰਾਹਮਣ ਤੇ ਜੋਗੀ ਤਿੰਨੇ ਸੰਸਾਰੀ ਜੀਵਾਂ ਨੂੰ ਉਪਦੇਸ਼ ਦੇ ਕੇ ਸੰਸਾਰ ਰੂਪੀ ਉਜਾੜ ਚੋਂ ਰੋਕਣ ਵਾਲੇ ਸੀ, ਪਰ ਇਹ ਤਿੰਨੇ ਆਪ ਹੀ ਉਜਾੜਨ ਦਾ ਬੰਦ ਕਾਰਨ ਬਣ ਗਏ ਹਨ। ਫਿਰ ਸਤਿਗੁਰਾਂ ਨੂੰ ਪੁੱਛਣ ਲੱਗੇ ਕਿ ਜੋਗੀ ਕੌਣ ਹੈ, ਕਾਜੀ ਕੌਣ ਹੈ, ਬ੍ਰਾਹਮਣ ਕੌਣ ਹੈ ਤੇ ਮੁਸਲਮਾਨ ਕੌਣ ਹੈ? ਆਪ ਕਿਰਪਾ ਕਰਕੇ ਇਹਨਾਂ ਦੇ ਲੱਖਣ ਦਰ ਕਰੋ। ਤਾਂ ਸਤਿਗੁਰੂ ਜੀ ਅੱਗੇ ਕਥਨ ਕਰਦੇ ਆ, ਸੋ ਜੋਗੀ ਜੋ ਜੁਗਤ ਪਛਾਣੈ। ਉਹ ਅਸਲ ਜੋਗੀ ਹੋ ਸਕਦਾ ਹੈ ਜਿਹੜਾ ਪਰਮੇਸ਼ਰ ਵਿੱਚ ਜੁੜਨ ਦੀ ਜੁਗਤੀ ਨੂੰ ਪਛਾਣ ਲੈਂਦਾ ਹੈ। ਅੰਜਨ ਮਾਹਿ ਨਿਰੰਜਨ ਰਹੀਐ, ਜੋਗ ਜੁਗਤ ਇਵ ਪਾਈਐ। ਫਿਰ ਉਹਨਾਂ ਦਾ ਪ੍ਰਸ਼ਨ ਸੀ, ਹੇ ਸਤਿਗੁਰੂ ਜੀ, ਜੋਗੀ ਜੁਗਤੀ ਕਿਵੇਂ ਜਾਣੇ? ਸਤਿਗੁਰੂ ਕਿਰਪਾ ਕਰਕੇ ਉੱਤਰ ਦੇ ਰਹੇ ਆ, ਗੁਰ ਪ੍ਰਸਾਦੀ ਏਕੋ ਜਾਣੈ। ਸਤਿਗੁਰਾਂ ਦੀ ਪ੍ਰਸਾਦੀ ਕਿਰਪਾ ਨਾਲ ਸਾਰਿਆਂ ਵਿੱਚ ਅਦਵੈਤ ਰੂਪ ਪਰਮੇਸ਼ਰ ਨੂੰ ਜਾਣਨਾ ਕਰੇ। ਅੱਗੇ ਸਤਿਗੁਰੂ ਜੀ ਕਾਜੀ ਦੇ ਲੱਖਣ ਕਰਦੇ ਆ, ਕਾਜੀ ਸੋ ਜੋ ਉਲਟੀ ਕਰੈ, ਗੁਰ ਪ੍ਰਸਾਦੀ ਜੀਵਤ ਮਰੈ। ਉਹ ਅਸਲ ਕਾਜੀ ਹੈ ਜਿਹੜਾ ਸੰਸਾਰ ਦੇ ਪਦਾਰਥਾਂ ਵੱਲੋਂ ਬਿਰਤੀ ਨੂੰ ਉਲਟੀ ਭਾਵ ਪਲਟਾ ਉਲਟਾ ਕੇ ਖੁਦਾ ਵੱਲ ਨੂੰ ਕਰ ਲਵੇ, ਸੰਸਾਰਾਕਾਰ ਬਿਰਤੀ ਨੂੰ ਹਟਾ ਕੇ ਆਤਮਾਕਾਰ ਕਰ ਲਵੇ ਅਤੇ ਸਤਿਗੁਰਾਂ ਦੀ ਕਿਰਪਾ ਦ੍ਰਿਸ਼ਟੀ ਨਾਲ ਜੀਵਤ ਭਾਵ ਤੋਂ ਮਰ ਜਾਵੇ, ਭਾਵ ਆਪਣੇ ਆਪ ਨੂੰ ਜੀਵਪੁਣੇ ਤੋਂ ਮਾਰ ਕੇ ਖੁਦਾ ਦੇ ਪਰਾਇਣ ਹੋ ਜਾਵੇ। ਅੱਗੇ ਹੁਣ ਬ੍ਰਾਹਮਣ ਦੇ ਲੱਖਣ ਕਰਦੇ ਆ, ਸੋ ਬ੍ਰਾਹਮਣ ਜੋ ਬ੍ਰਹਮ ਵਿਚਾਰੈ, ਆਪ ਕਰੈ ਆਪ ਤਰੈ ਸਗਲੇ ਕੁਲ ਤਾਰੈ। ਉਹ ਅਸਲ ਬ੍ਰਾਹਮਣ ਹੈ ਜਿਹੜਾ ਬ੍ਰਹਮ ਵਿਆਪਕ ਪਰਮੇਸ਼ਰ ਦੇ ਸਰੂਪ ਦਾ ਵਿਚਾਰ ਨਿਰਣਾ ਕਰਦਾ ਹੈ। ਬ੍ਰਹਮ ਦੀ ਵਿਚਾਰ ਕਰਕੇ ਆਪ ਵੀ ਸੰਸਾਰ ਸਮੁੰਦਰ ਤੋਂ ਤਰ ਭਾਵ ਮੁਕਤ ਹੋ ਜਾਂਦਾ ਹੈ ਤੇ ਆਪਣੀਆਂ ਸਾਰੀਆਂ ਕੁਲਾਂ ਨੂੰ ਵੀ ਤਾਰ ਲੈਂਦਾ ਹੈ। ਫਿਰ ਪ੍ਰਸ਼ਨ ਸੀ ਉਹਨਾਂ ਦਾ, ਹੇ ਸਤਿਗੁਰੂ ਜੀ, ਜੋਗੀ ਕੌਣ ਹੁੰਦਾ ਹੈ? ਇਸ ਦੇ ਦੁਆਰਾ ਲੱਖਣ ਕਰਕੇ ਸਮਝਾਉਣਾ ਕਰੋ। ਸਤਿਗੁਰੂ ਕਿਰਪਾ ਕਰ ਰਹੇ। ਦਾਨ ਸਬੰਧ ਸੋਈ ਦਿਲ ਧੋਵੈ, ਮੁਸਲਮਾਨ ਸੋਈ ਮਲ ਖੋਵੈ।
ਉਹੀ ਪ੍ਰਾਣਾਯਾਮ ਕਰਕੇ ਦਸਵੇਂ ਦੁਆਰ ਵਿੱਚ ਚੜ੍ਹਾਉਣ ਵਾਲਾ ਦਾਨਿਸ਼ਮੰਦ ਅਕਲਮੰਦ ਜੋਗੀ ਹੈ, ਜਿਹੜਾ ਦਿਲ ਹਿਰਦੇ ਵਿੱਚੋਂ ਅਵਿਦਿਆ ਰੂਪੀ ਮੈਲ ਨਾਮ ਰੂਪੀ ਜਲ ਦੇ ਨਾਲ ਧੋ ਲਵੇ। ਉਹੀ ਮੁਸਲਮਾਨ ਕਾਜੀ ਹੈ ਜਿਹੜਾ ਹਿਰਦੇ ਵਿੱਚੋਂ ਪਾਪਾਂ ਦੀ ਜਾਂ ਵਿਕਾਰਾਂ ਦੀ ਮੈਲ ਨੂੰ ਖੋ ਦੇਵੇ, ਦੂਰ ਕਰ ਦੇਵੇ। ਫਿਰ ਪ੍ਰਸ਼ਨ ਸੀ, ਪੰਡਤ ਕੌਣ ਹੁੰਦਾ ਹੈ? ਅੱਗੇ ਸਤਿਗੁਰੂ ਦੱਸਦੇ ਆ, ਪੜਿਆ ਬੂਝੈ ਸੋ ਪਰਵਾਣ, ਜਿਸ ਸਿਰ ਦਰਗਹਿ ਕਾ ਨੀਸਾਣ। ਵੇਦਾਂ ਸ਼ਾਸਤਰਾਂ ਨੂੰ ਪੜ੍ਹਿਆ ਹੋਇਆ ਉਹ ਪੰਡਿਤ ਵਿਦਵਾਨ waheguru ਦੀ ਦਰਗਾਹ ਵਿੱਚ ਪ੍ਰਵਾਨੀਕ ਹੈ, ਜੋ ਆਪਣੇ ਸਰੂਪ ਨੂੰ ਬੂਝੈ ਬੁੱਝਦਾ ਹੈ, ਗੁਰਾਂ ਦੁਆਰਾ ਬ੍ਰਹਮ ਦੇ ਤਾਈਂ ਬੂਝੈ ਸਮਝਣਾ ਕਰਦਾ ਹੈ, ਜਿਸ ਦੇ ਅੰਤঃਕਰਨ ਰੂਪੀ ਸਿਰ ਮੱਥੇ ਉੱਪਰ ਦਰਗਹਿ ਸੱਚਖੰਡ ਦੀ ਪ੍ਰਾਪਤੀ ਦਾ ਨਿਸ਼ਾਨ ਲੇਖ ਲਿਖਿਆ ਹੋਇਆ ਹੈ। ਧਨਾਸਰੀ ਮਹੱਲਾ ਪਹਿਲਾ ਘਰ ਤੀਜਾ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਗੁਰੂ ਸਾਹਿਬ ਜੀ ਲਾਹੌਰ ਵਿੱਚ ਰਾਵੀ ਦੇ ਕਿਨਾਰੇ ਬੈਠੇ ਸਨ। ਰਾਵੀ ਦੇ ਕਿਨਾਰੇ ਇੱਕ ਬ੍ਰਾਹਮਣ ਬਹੁਤਾ ਪਖੰਡ ਖਿਲਾਰੀ ਬੈਠਾ ਸੀ। ਉਸਨੇ ਪਹਿਲਾਂ ਗਊ ਦਾ ਗੋਬਰ ਲੈ ਕੇ ਧਰਤੀ ਤੇ ਪੋਚਾ ਪਾਚੀ ਕਰਕੇ ਫਿਰ ਸਫਾ ਵਿਛਾ ਕੇ ਆਪਣੇ ਸਾਹਮਣੇ ਠਾਕੁਰਾਂ ਦੀ ਮੂਰਤੀ ਰੱਖ ਕੇ ਅੱਖਾਂ ਬੰਦ ਕਰਕੇ ਬਗਲੇ ਦੀ ਤਰ੍ਹਾਂ ਸਮਾਧੀ ਲਾ ਕੇ ਬੈਠ ਗਿਆ। ਲੋਕ ਇਸ ਦੀ ਸਮਾਧੀ ਵੇਖ ਕੇ ਜਥਾ ਸ਼ਕਤ ਅਨੁਸਾਰ ਮਾਇਆ ਪਦਾਰਥ ਆਦਿ ਰੱਖੀ ਜਾਂਦੇ ਸਨ। ਜਦੋਂ ਕੁਝ ਸਮੇਂ ਬਾਅਦ ਸਮਾਧੀ ਖੁੱਲ੍ਹੀ ਤਾਂ ਗੁਰੂ ਜੀ ਕਹਿਣ ਲੱਗੇ ਕਿ ਹੇ ਪੰਡਤ ਜੀ, ਤੂੰ ਕਿਸ ਵਾਸਤੇ ਧਿਆਨ ਲਾਉਂਦਾ ਹੈ? ਕਿਉਂਕਿ ਠਾਕੁਰਾਂ ਦੀ ਮੂਰਤੀ ਤਾਂ ਤੇਰੇ ਅੱਖਾਂ ਦੇ ਸਾਹਮਣੇ ਹੈ। ਅੱਖਾਂ ਤਦ ਹੀ ਬੰਦ ਕਰੀਦੀਆਂ ਹਨ ਜੇਕਰ ਆਪਣਾ ਇਸ਼ਟ ਕੋਲ ਨਾ ਹੋਵੇ। ਪੰਡਤ ਕਹਿਣ ਲੱਗਾ ਕਿ ਮਹਾਤਮਾ ਜੀ, ਤੁਹਾਨੂੰ ਕੀ ਪਤਾ ਹੈ ਮੈਂ ਧਿਆਨ ਕਿਸ ਵਾਸਤੇ ਲਾਉਂਦਾ ਹਾਂ? ਕਿਉਂਕਿ ਧਿਆਨ ਅੰਦਰ ਮੈਨੂੰ ਤਰਲੋਕੀ ਦਾ ਗਿਆਨ ਹੋ ਜਾਂਦਾ। ਇੰਨੀ ਗੱਲ ਕਹਿ ਕੇ ਹੰਕਾਰ ਸਹਿਤ ਫਿਰ ਅੱਖਾਂ ਬੰਦ ਕਰਕੇ ਬੈਠ ਗਿਆ। ਸਤਿਗੁਰਾਂ ਨੇ ਇਸ ਦਾ ਪਖੰਡ ਤੇ ਹੰਕਾਰ ਦੂਰ ਕਰਨ ਵਾਸਤੇ ਭਾਈ ਬਾਲੇ ਨੂੰ ਸੈਨਤ ਨਾਲ ਕਹਿ ਕੇ ਇਸ ਦੀ ਪ੍ਰਿਯੰਕੀ ਭਾਵ ਜਿਸ 'ਤੇ ਠਾਕੁਰ ਦੀ ਮੂਰਤ ਤੇ ਹੋਰ ਪੂਜਾ ਦੀ ਸਮੱਗਰੀ ਰੱਖੀ ਹੋਈ ਸੀ, ਉਹ ਗੁਪਤ ਕਰਾ ਦਿੱਤੀ। ਜਦੋਂ ਦੋ ਕੁ ਘੜੀਆਂ ਸਮਾਧੀ ਲਾ ਕੇ ਫਿਰ ਅੱਖਾਂ ਖੋਲ੍ਹੀਆਂ ਤਾਂ ਕੀ ਵੇਖਦਾ ਹੈ, ਠਾਕੁਰ ਦੀ ਮੂਰਤੀ ਕੋਈ ਨਹੀਂ, ਨਾ ਹੀ ਚੌਂਕੀ ਹੈ ਜਿਸ ਵਿੱਚ ਕੁਝ ਮਾਇਆ ਸੀ। ਹੈਰਾਨ ਹੋ ਗਿਆ, ਬੜਾ ਘਬਰਾਇਆ, ਉੱਚੀ ਉੱਚੀ ਆਵਾਜ਼ਾਂ ਮਾਰ ਕੇ ਰੌਲਾ ਪਾਉਣਾ ਸ਼ੁਰੂ ਕਰ ਦਿੱਤਾ। ਹਰੇਕ ਨੂੰ ਪੁੱਛਦਾ ਫਿਰੇ ਕਿ ਕਿਸੇ ਨੇ ਮੇਰੀ ਠਾਕੁਰ ਦੀ ਮੂਰਤੀ ਤੇ ਚੌਂਕੀ ਚੁੱਕ ਲਈ ਹੈ ਤਾਂ ਵਾਪਸ ਦੇ ਦਿਓ। ਪਰ ਕਿੱਥੋਂ ਮਿਲਣੀ ਸੀ? ਫੇਰ ਵੈਰਾਗ ਕਰਦਾ ਹੋਇਆ ਸਤਿਗੁਰਾਂ ਕੋਲ ਆਇਆ ਤਾਂ ਸਤਿਗੁਰੂ ਜੀ ਕਹਿਣ ਲੱਗੇ ਕਿ ਪੰਡਤ ਜੀ, ਕੀ ਗੱਲ, ਬੜਾ ਘਬਰਾਇਆ ਤੇ ਰੋ ਰਿਹਾ, ਕੁਝ ਸਮਾਂ ਪਹਿਲਾਂ ਤਾਂ ਬੜਾ ਖੁਸ਼ ਸੀ। ਤਾਂ ਪੰਡਤ ਕਹਿਣ ਲੱਗਾ ਕਿ ਮਹਾਤਮਾ ਜੀ, ਮੇਰੀ ਠਾਕੁਰ ਦੀ ਮੂਰਤੀ ਵਾਲੀ ਚੌਂਕੀ ਜਿਸ ਵਿੱਚ ਕੁਝ ਮਾਇਆ ਵੀ ਸੀ, ਉਹ ਨਹੀਂ ਮਿਲਦੀ, ਕਿਸੇ ਨੇ ਚੁੱਕ ਲਈ ਹੈ। ਸਾਰਿਆਂ ਨੂੰ ਪੁੱਛਿਆ, ਕੋਈ ਨਹੀਂ ਦੱਸਦਾ। ਹਾਂ, ਜੇਕਰ ਤੁਸੀਂ ਕਿਸੇ ਨੂੰ ਚੁੱਕਦਿਆਂ ਵੇਖਿਆ ਹੈ ਜਾਂ ਤੁਹਾਡੀ ਕਿਤੇ ਨਜ਼ਰ ਵਿੱਚ ਹੋਵੇ ਤਾਂ ਦੱਸ ਦਿਓ। ਤਾਂ ਸਤਿਗੁਰੂ ਜੀ ਮੁਸਕਰਾ ਕੇ ਕਹਿਣ ਲੱਗੇ ਕਿ ਹੇ ਪੰਡਤ, ਪਹਿਲਾਂ ਤਾਂ ਤੂੰ ਆਖਦਾ ਸੀ ਕਿ ਅੱਖਾਂ ਬੰਦ ਕਰਕੇ ਸਮਾਧੀ ਲਾਉਣ ਨਾਲ ਮੈਨੂੰ ਤਰਲੋਕੀ ਦਾ ਗਿਆਨ ਹੋ ਜਾਂਦਾ ਹੈ। ਤੇਰੀ ਚੌਂਕੀ ਤੇ ਠਾਕੁਰ ਮੂਰਤੀ ਕਿਤੇ ਤਿੰਨਾਂ ਲੋਕਾਂ ਤੋਂ ਬਾਹਰ ਤਾਂ ਨਹੀਂ ਗਈ, ਸਮਾਧੀ ਲਾ ਕੇ ਵੇਖ ਲੈ। ਪੰਡਤ ਗੁਰੂ ਜੀ ਦੇ ਬਚਨ ਸੁਣ ਕੇ ਹੱਥ ਜੋੜ ਕੇ ਕਹਿਣ ਲੱਗਾ ਕਿ ਮਹਾਤਮਾ ਜੀ, ਮੈਂ ਤਾਂ ਪੇਟ ਭਰਨ ਵਾਸਤੇ ਇਹ ਐਵੇਂ ਪਖੰਡ ਦੀਆਂ ਗੱਲਾਂ ਬਾਤਾਂ ਕਰਕੇ ਲੋਕਾਂ ਤੋਂ ਪੂਜਾ ਆਦਿ ਲੈ ਕੇ ਪਰਿਵਾਰ ਨੂੰ ਪਾਲਦਾ ਹਾਂ। ਤੁਸੀਂ ਕਿਰਪਾ ਕਰਕੇ ਮੇਰੀ ਠਾਕੁਰ ਦੀ ਮੂਰਤੀ ਤੇ ਚੌਂਕੀ ਦੱਸ ਦਿਓ। ਗੁਰੂ ਜੀ ਕਹਿਣ ਲੱਗੇ ਕਿ ਹੇ ਪੰਡਤ, ਤੂੰ ਝੂਠ ਬੋਲਣਾ ਛੱਡ ਕੇ ਹਿਰਦੇ ਨੂੰ ਸ਼ੁੱਧ ਕਰਕੇ ਨਾਮ ਜਪਿਆ ਕਰ। ਪਰਮੇਸ਼ਰ ਆਪ ਹੀ ਸਾਰਿਆਂ ਨੂੰ ਰੋਜੀ ਦੇ ਕੇ ਪਾਲਣਾ ਕਰਦਾ ਹੈ, ਤੈਨੂੰ ਕਿਉਂ ਨਹੀਂ ਦੇਵੇਗਾ? ਜੈਸਾ ਕਿ ਭਾਈ ਸੰਤੋਖ Singh ਜੀ ਕਥਨ ਕਰਦੇ ਆ, ਕਿਰਪਾ ਧਾਰ ਬੋਲੇ ਗੁਣ ਖਾਨੀ, ਤਜੋ ਝੂਠ ਬੋਲਨ ਕੀ ਬਾਣੀ, ਸੁਧ ਆਤਮੈ ਜਪ ਹਰ ਨਾਮੂ, ਤਜੋ ਪਖੰਡ ਕਰੋ ਸਭ ਕਾਮੂ। ਤਾਂ ਪੰਡਤ ਕਹਿਣ ਲੱਗਾ ਕਿ ਮਹਾਤਮਾ ਜੀ, ਝੂਠ ਤੇ ਪਖੰਡ ਕਰਕੇ ਹੀ ਲੋਕ ਮੰਨਦੇ ਹਨ। ਜਿਹੜਾ ਬਹੁਤੀਆਂ ਇੱਧਰ ਉੱਧਰ ਦੀਆਂ ਗੱਲਾਂ ਕਰੇ, ਪਖੰਡ ਕਰੇ, ਉਸ ਨੂੰ ਲੋਕ ਪੂਜਦੇ ਹਨ। ਭਲਾ ਸੱਚ ਨੂੰ ਕੌਣ ਜਾਣਦਾ ਹੈ? ਜੈਸਾ ਕਿ ਸ੍ਰੀ ਗੁਰੂ ਨਾਨਕ ਪ੍ਰਕਾਸ਼ ਉਤਰਾਰਧ ਦੇ ਵਿੱਚ ਕਥਨ ਹੈ, ਦਿਜ ਕਹਿ ਕੂਰ ਬਹੀਨ ਜਗ, ਚੱਲੈ ਨ ਕਬ ਗੁਜ਼ਰਾਨ, ਸਭ ਪਖੰਡ ਕੋ ਪੂਜਈ, ਸਕਹਿ ਨ ਸਾਚ ਪਛਾਨ। ਸਤਿਗੁਰੂ ਜੀ ਕਹਿਣ ਲੱਗੇ, ਹੇ ਪੰਡਤ, ਦੁਨੀਆ ਦੇ ਕੋਲੋਂ ਤਾਂ ਪਖੰਡ ਕਰਕੇ ਮੱਥੇ ਟਿਕਾ ਲਵੇਂਗਾ, ਪਰ ਪਰਮੇਸ਼ਰ ਦੀ ਦਰਗਾਹ ਵਿੱਚ ਜਦੋਂ ਲੇਖਾ ਹੋਇਆ ਉਦੋਂ ਕੌਣ ਬਚਾਏਗਾ? ਤੇਰੀ ਪਿੱਠ ਪਿੱਛੇ ਕਿਤਨਾ ਧਨ ਦੱਬਿਆ ਪਿਆ ਉਹ ਤਾਂ ਤੈਨੂੰ ਪਤਾ ਨਹੀਂ। ਲੋਕਾਂ ਨੂੰ ਕਹਿੰਦਾ ਹੈ ਕਿ ਮੈਨੂੰ ਤਿੰਨਾਂ ਲੋਕਾਂ ਦੀ ਸੋਝੀ ਹੈ, ਜਰਾ ਧਰਤੀ ਪੁੱਟ ਕੇ ਵੇਖ ਤਾਂ ਸਹੀ। ਜਦੋਂ ਇਹ ਗੱਲ ਸੁਣ ਕੇ ਪੰਡਤ ਨੇ ਆਪਣੀ ਪਿੱਠ ਪਿੱਛੋਂ ਧਰਤੀ ਪੁੱਟੀ ਤਾਂ ਧਨ ਨਿਕਲ ਆਇਆ। ਵੇਖ ਕੇ ਹੈਰਾਨ ਹੋ ਗਿਆ। ਸਤਿਗੁਰਾਂ ਨੂੰ ਅੰਤਰਜਾਮੀ ਜਾਣ ਕੇ ਚਰਨੀ ਪੈ ਗਿਆ। ਤਾਂ ਸਤਿਗੁਰਾਂ ਨੇ ਕਿਹਾ ਕਿ ਇਹ ਧਨ ਲੈ ਜਾ, ਜੋ ਤੇਰੇ ਪੁੱਤ ਪੋਤਰਿਆਂ ਤੱਕ ਨਹੀਂ ਮੁੱਕੇਗਾ।
ਪਖੰਡ ਛੱਡ ਕੇ ਪਰਮੇਸ਼ਰ ਦਾ ਸਿਮਰਨ ਕਰਿਆ ਕਰ। ਜੇ ਫੇਰ ਤੈਨੂੰ ਮਾਇਆ ਦੀ ਭੁੱਖ ਹੈ ਤਾਂ ਆਪਣੀ ਠਾਕੁਰ ਦੀ ਮੂਰਤੀ ਤੇ ਪ੍ਰਿਯੰਕੀ ਚੌਂਕੀ ਵੀ ਲੈ ਜਾ। ਫਿਰ ਪੰਡਤ ਨੇ ਪ੍ਰਿਯੰਕੀ ਤਾਂ ਕੀ ਲੈਣੀ ਸੀ, ਸਤਿਗੁਰਾਂ ਦੇ ਚਰਨ ਪਕੜ ਕੇ ਕਹਿਣ ਲੱਗਾ ਕਿ ਮਹਾਰਾਜ, ਮੈਨੂੰ ਆਪਣਾ ਸਿੱਖ ਬਣਾ ਲਵੋ। ਤਾਂ ਸਤਿਗੁਰਾਂ ਨੇ ਉਸ ਦਾ ਪਖੰਡ ਛੁਡਾ ਕੇ ਸਿੱਖ ਬਣਾਇਆ ਤੇ ਉਸ ਵੇਲੇ ਪਖੰਡ ਵੇਖ ਕੇ ਧਨਾਸਰੀ ਰਾਗ ਵਿੱਚ ਮਹੱਲਾ ਪਹਿਲਾ ਪਹਿਲੇ ਪਹਿਲੇ ਸਰੂਪ ਸਤਿਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਘਰ ਤੀਸਰੇ ਸੁਰਤਾਲ ਦੇ ਤੀਸਰੇ ਘਰ ਵਿੱਚ ਪਹਿਲਾ ਮੰਗਲ ਕਰਕੇ ਸ਼ਬਦ ਉਚਾਰਨ ਕੀਤਾ। ਇੱਕ ਅਦਵੈਤ ਰੂਪ ਪਰਮੇਸ਼ਰ ਓੰਕਾਰ ਸਰਬ ਦਾ ਪ੍ਰਕਾਸ਼ਕ, ਜੋ ਸਤਿਗੁਰਾਂ ਦੀ ਪ੍ਰਸਾਦ ਕਿਰਪਾ ਕਰਕੇ ਪ੍ਰਾਪਤ ਹੁੰਦਾ ਹੈ। ਕਾਲ ਨਾਹੀ ਜੋਗ ਨਾਹੀ ਨਾਹੀ ਸਤ ਕਾ ਢਬ। ਹੇ ਭਾਈ, ਸਤਯੁਗ ਦਾ ਸਮਾਂ ਵੀ ਨਹੀਂ ਹੈ ਜਿਸ ਵਿੱਚ ਯੋਗਾ ਅਭਿਆਸ ਦੁਆਰਾ ਪ੍ਰਾਣਾਯਾਮ ਕਰਕੇ ਦਸਮ ਦਵਾਰ ਪ੍ਰਾਣ ਚੜ੍ਹਾ ਛੱਡੀਏ। ਕਾਲ ਨਾਹੀ, ਤ੍ਰੇਤੇ ਯੁੱਗ ਦਾ ਕਾਲ ਸਮਾਂ ਨਾ ਹੋਣੇ ਕਰਕੇ ਜਗ ਆਦਿ ਦਾ ਸਮਾਂ ਵੀ ਨਹੀਂ ਹੈ ਤੇ ਦੁਆਪਰ ਯੁੱਗ ਨਾ ਹੋਣੇ ਕਰਕੇ ਸੱਤ ਰੱਖਣ ਦਾ ਢੱਬ ਤਰੀਕਾ ਵੀ ਨਹੀਂ ਰਿਹਾ, ਸੱਤ ਸਚਿਆਈ ਵਾਲਾ ਤਰੀਕਾ ਵੀ ਨਹੀਂ ਰਿਹਾ, ਗਿਆਨ ਦਾ ਤਰੀਕਾ ਵੀ ਨਹੀਂ ਰਿਹਾ। ਥਾ ਨਸ਼ਟ ਜਗ ਭ੍ਰਿਸ਼ਟ ਹੋਏ ਡੂਬਤਾ ਇਵ ਜਗ। ਜਗਤ ਵਿੱਚ ਥਾ ਨਿਸ਼ਟ ਇਸ਼ਟ ਅਸਥਾਨਾਂ ਪੂਜਨੀਕ ਅਸਥਾਨਾਂ ਤੇ ਸ਼ਰਾਬੀ ਕਬਾਬੀ ਲੋਕਾਂ ਦੇ ਰਹਿਣੇ ਕਰਕੇ ਭ੍ਰਿਸ਼ਟ ਅਪਵਿੱਤਰ ਹੋ ਰਹੇ। ਜੱਗ ਕਰਨ ਵਾਲੇ ਥਾਂ ਵੀ ਭ੍ਰਿਸ਼ਟ ਹੋ ਗਏ ਆ। ਇਵ ਕਹੀਏ ਇਸ ਪ੍ਰਕਾਰ ਸੰਸਾਰੀ ਜੀਵ ਵਿਸ਼ਿਆਂ ਰੂਪੀ ਪਾਣੀ ਵਿੱਚ ਗੋਤੇ ਖਾਂਦੇ ਸੰਸਾਰ ਸਮੁੰਦਰ ਵਿੱਚ ਡੁੱਬ ਰਹੇ ਆ। ਕਲ ਮਹਿ RAM ਨਾਮ ਸਾਰ। ਹੇ ਭਾਈ, ਕਲ ਕਲਯੁਗ ਦੇ ਸਮੇਂ ਵਿੱਚ ਸਾਰਿਆਂ ਸਾਧਨਾਂ ਨਾਲੋਂ ਪਰਮੇਸ਼ਰ ਦਾ ਨਾਮ ਜਪਣਾ ਹੀ ਸਾਰ ਸ੍ਰੇਸ਼ਟ ਹੈ। ਅੱਖੀ ਤਮੀਟਹਿ ਨਾਕ ਪਕੜਹਿ ਠੱਗਣ ਕਉ ਸੰਸਾਰ ਰਹਾਉ। ਪਾਖੰਡੀ ਲੋਕ ਸੰਸਾਰ ਦੁਨੀਆਂ ਦੇ ਭੋਲੇ ਭਾਲੇ ਲੋਕਾਂ ਨੂੰ ਠੱਗਣ ਛਲਣ ਧੋਖੇ ਨਾਲ ਧਨ ਚੁਰਾਉਣ ਕਉ ਵਾਸਤੇ ਅੱਖਾਂ ਤਾਂ ਮੀਟਦੇ ਬੰਦ ਕਰਕੇ ਬੈਠਦੇ ਆ ਤੇ ਨਾਲ ਨੱਕ ਵੀ ਪਕੜ ਲੈਂਦੇ ਆ। ਰਹਾਉ, ਵਿਸਰਾਮ ਦੇ ਕੇ ਕਿਰਪਾ ਕਰਦੇ ਆ। ਆਂਟ ਸੇਤੀ ਨਾਕ ਪਕੜੈ ਸੂਝਤੇ ਤਿਨ ਲੋ। ਆਂਟ ਹੁੰਦਾ ਅੰਗੂਠੇ ਤੇ ਨਾਲ ਦੀਆਂ ਦੋ ਉਂਗਲਾਂ, ਸੇਤੀ ਨਾਲ ਭਾਵ ਚੁਟਕੀ ਦੇ ਨਾਲ ਨੱਕ ਵੀ ਪਕੜਦੇ ਹਨ ਤੇ ਸਮਾਧੀ ਦੇ ਸ਼ਕਲ ਵਿੱਚ ਬੈਠ ਕੇ ਮੂੰਹੋਂ ਕਹਿੰਦੇ ਹਨ ਕਿ ਸਾਨੂੰ ਤਿੰਨ ਲੋਕਾਂ ਦੀ ਸੂਝ ਤੇ ਸੋਝੀ ਹੋ ਰਹੀ, ਅਰਥਾਤ ਤਿੰਨੇ ਲੋਕ ਦਿਸ ਰਹੇ ਆ। ਪਰੰਤੂ ਮਗਰ ਪਾਛੈ ਕਛ ਨ ਸੂਝੈ ਏਹੁ ਪਦਮ ਅਲੋਅ। ਮਗਰ ਕਹੀਏ ਪਿੱਠ ਪਿੱਛੇ ਦੱਬਿਆ ਧਨ ਠਾਕੁਰਾਂ ਦੀ ਪ੍ਰਿਯੰਕੀ ਜਾਂ ਹੋਰ ਕੋਈ ਵਸਤੂ ਆਦਿ ਤਾਂ ਸੁੱਝਦਾ ਭਾਵ ਨਜ਼ਰ ਨਹੀਂ ਆਉਂਦਾ। ਇਹ ਪਦਮ ਅਤਿਅੰਤ ਅਲੋ ਅਚਰਜ ਹੈ। ਇਹ ਅਲੌਕਿਕ ਹੀ ਪਦਮ ਆਸਣ ਲਾਇਆ ਹੋਇਆ। ਇਹ ਪਦਮ ਕੌਲ ਵਾਕ ਜੈਸਾ ਕਿ ਪੁੱਤਰੀ ਕੌਲ ਨਾ ਪਾਲਿਓ, ਭਾਵ ਵਾਕ ਅਲੌਕਿਕ ਹੀ ਹਨ, ਜਿਹੜੇ ਪਖੰਡ ਦੇ ਸਹਿਤ ਝੂਠ ਬੋਲ ਕੇ ਲੋਕਾਂ ਨੂੰ ਕਹਿਣਾ ਕਿ ਤਿੰਨੇ ਲੋਕ ਦਿਸਦੇ। ਇਹ ਜਿਹੜਾ ਪਦਮ ਕੌਲ ਫੁੱਲ ਦੀ ਨਿਆਈਂ ਪਰਮੇਸ਼ਰ ਪਾਪਾਂ ਪੁੰਨਾਂ ਤੋਂ ਨਿਰਲੇਪ ਰਹਿਣ ਵਾਲਾ ਹੈ, ਉਸ ਦੇ ਗਿਆਨ ਰੂਪੀ ਅਲੋ ਪ੍ਰਕਾਸ਼ ਤੋਂ ਹਿਰਦਾ ਆ ਰਹਿਤ ਹੈ। ਲੋ ਨਾਮ ਪ੍ਰਕਾਸ਼ ਦਾ ਹੈ, ਆ ਨਾਮ ਰਹਿਤ ਦਾ ਹੈ, ਭਾਵ ਹਿਰਦੇ ਵਿੱਚ ਉਸ ਦਾ ਪ੍ਰਕਾਸ਼ ਨਹੀਂ। ਖੱਤਰੀਆ ਤਾ ਧਰਮ ਛੋਡਿਆ ਮਲੇਸ਼ ਭਾਖਿਆ ਗਹੀ। ਖੱਤਰੀਆਂ ਛਤਰੀਆਂ ਨੇ ਤਾਂ ਆਪਣਾ ਧਰਮ ਵੀ ਸ਼ਸਤਰ ਪੁਣੇ ਦਾ ਛੱਡ ਦਿੱਤਾ। ਭਾਵ ਖੱਤਰੀਆਂ ਦਾ ਧਰਮ ਸੀ ਕਿ ਸ਼ਸਤਰ ਧਾਰੀ ਹੋ ਕੇ ਆਪਣੇ ਦੂਸਰੇ ਧਰਮ ਤੇ ਮੁਲਕ ਦੀ ਰੱਖਿਆ ਕਰਨੀ, ਉਹ ਛੱਡ ਦਿੱਤਾ ਹੈ। ਅਤੇ ਜਿਨ੍ਹਾਂ ਨੂੰ ਨੀਚ ਤੁਰਕ ਆਖਦੇ ਹਨ, ਰੋਜੀ ਲਈ ਉਹਨਾਂ ਮਲੇਸ਼ ਨੀਚਾਂ ਤੁਰਕਾਂ ਦੀ ਭਾਸ਼ਾ ਭਾਖਿਆ ਭਾਸ਼ਾ ਗਹੀ ਗ੍ਰਹਿਣ ਕਰ ਲਈ। ਮਾਇਆ ਦੀ, ਪਦਾਰਥਾਂ ਦੀ, ਵਿਸ਼ਿਆਂ ਦੀ ਇੱਛਾ ਪੈਦਾ ਕਰਨ ਵਾਲੀ ਵਿੱਦਿਆ ਭਾਸ਼ਾ ਗ੍ਰਹਿਣ ਕਰ ਲਈ। ਸ੍ਰਿਸ਼ਟ ਸਭ ਇਕ ਵਰਨ ਹੋਈ, ਧਰਮ ਕੀ ਗਤ ਰਹੀ। ਸਾਰੀ ਸ੍ਰਿਸ਼ਟੀ ਇੱਕ ਵਰਨ ਜਾਤ ਦੀ ਹੀ ਸ਼ੰਕਰ ਵਰਨ ਹੋ ਗਈ। ਭਾਵ ਸਾਰਿਆਂ ਦੀ ਪਦਾਰਥਾਂ ਦੇ ਖਾਣ ਤੇ ਵਿਸ਼ਿਆਂ ਨੂੰ ਭੋਗਣ ਵਿੱਚ ਇੱਛਾ ਲੱਗੀ ਹੋਈ ਆ। ਧਰਮ ਦੀ ਗਤ ਮਰਿਆਦਾ ਰਹਿ ਗਈ, ਭਾਵ ਦੂਰੀ ਹੋ ਗਈ। ਅਸ਼ਟ ਸਾਜ ਸਾਜ ਪੁਰਾਣ ਸੋਧੈ, ਕਰਹਿ ਵੇਦ ਅਭਿਆਸ। ਬ੍ਰਾਹਮਣ ਲੋਕ ਅਸ਼ਟ ਸਾਜ, ਅਸ਼ਟਾ ਧਿਆਈ ਗੀਤਾ ਨੂੰ ਸਾਜ ਸਜਾ ਸਜਾ ਕੇ ਪੁਰਾਣਾਂ ਨੂੰ ਸੋਧੈ ਵਿਚਾਰਦੇ ਹਨ। ਅਸ਼ਟ ਅੱਠ ਸਾਜ ਦਸ, ਭਾਵ ਬਿਆਸ ਜੀ ਦੇ ਰਚੇ ਅਠਾਰਾਂ ਪੁਰਾਣਾਂ ਨੂੰ, ਛੇ ਸ਼ਾਸਤਰ, ਚਾਰ ਵੇਦ ਤੇ ਛੇ ਵੇਦ ਦੋ ਦੇ ਅੰਗ ਜੋ ਰਚੇ ਹੋਏ ਆ, ਇਹਨਾਂ ਨੂੰ ਵੀ ਸੋਧੈ ਵਿਚਾਰਨਾ ਕਰਦੇ ਆ ਅਤੇ ਸਾਰੇ ਚੌਹਾਂ ਵੇਦਾਂ ਦੀ ਵਿੱਦਿਆ ਪੜ੍ਹਨ ਦਾ ਅਭਿਆਸ ਯਤਨ ਵੀ ਕਰਦੇ ਹਨ। ਅਭਿਆਸ ਯਤਨ ਕਰਨਾ ਭਾਵ ਕਿਸੇ ਕੰਮ ਨੂੰ ਘੜੀ ਮੁੜੀ ਕਰਨਾ ਜੋ ਉਸ ਦਾ ਸੁਭਾਅ ਸੁਤੇ ਹੋ ਜਾਵੇ। ਬਿਨ ਨਾਮ ਹਰ ਕੇ ਮੁਕਤ ਨਾਹੀ, ਕਹੈ ਨਾਨਕ ਦਾਸ। ਸਤਿਗੁਰੂ ਜੀ ਕਥਨ ਕਰਦੇ ਹਨ ਕਿ ਅਸੀਂ ਦਾਸਾ ਭਾਵ ਧਾਰ ਕੇ ਨਿਮਰਤਾ ਨਾਲ ਕਥਨ ਕਰਦੇ ਹਾਂ ਕਿ ਪਰਮੇਸ਼ਰ ਦੇ ਨਾਮ ਜਪੇ ਤੋਂ ਬਗੈਰ ਮੁਕਤ ਕਲਿਆਣ ਨਹੀਂ ਹੁੰਦੀ।
ਸੋ ਇੱਥੋਂ ਤੱਕ ਅਖੀਰ ਵਿੱਚ ਆਏ ਅੰਕਾਂ ਦਾ ਜੋ ਵੇਰਵਾ ਹੈ, ਆਪ ਜੀ ਪੋਥੀਆਂ ਪ੍ਰਕਾਸ਼ ਕਰੋ ਤਾਂ ਬਹੁਤ ਜ਼ਿਆਦਾ ਆਨੰਦ ਹੈ। ਆਪ ਜੀ ਦਰਸ਼ਨ ਕਰ ਰਹੇ ਹੋਵੋਗੇ ਸ਼ਬਦਾਂ ਦੇ, ਜੋ ਚਾਰ ਅੰਕ ਆਇਆ ਹੈ, ਇਸ ਤੋਂ ਭਾਵ ਹੈ ਕਿ ਸ਼ਬਦ ਦੇ ਚਾਰ ਬੰਦ ਹਨ। ਜੋ ਅੱਗੇ ਇੱਕ ਅੰਕ ਪਿਆ ਹੈ, ਇਹ ਇੱਕ ਅੰਕ ਤੋਂ ਭਾਵ ਹੈ ਕਿ ਘਰ ਤੀਸਰਾ ਦਾ ਇਹ ਪਹਿਲਾ ਸ਼ਬਦ ਹੈ। ਸੋ ਅੱਗੇ ਅੰਕ ਛੇ ਹੈ, ਇਸ ਤੋਂ ਭਾਵ ਹੈ ਕਿ ਘਰ ਦੂਜੇ ਦੇ ਪੰਜ ਸ਼ਬਦ, ਘਰ ਤੀਜੇ ਦਾ ਇੱਕ ਸ਼ਬਦ, ਭਾਵ ਦੂਸਰੇ ਦੇ ਤੀਸਰੇ ਘਰ ਦੇ ਸ਼ਬਦਾਂ ਦਾ ਜੋੜ ਛੇ ਹੈ। ਤੇ ਅੰਕ ਜੋ ਅੱਠ ਆਇਆ ਹੈ ਅਖੀਰ ਵਿੱਚ, ਇਸ ਤੋਂ ਭਾਵ ਹੈ ਕਿ ਹੁਣ ਤੱਕ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੁੱਲ ਅੱਠ ਸ਼ਬਦ ਆ ਚੁੱਕੇ ਹਨ। waheguru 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 waheguru. Waheguru ji ਕਾ Khalsa, waheguru ਜੀ ਕੀ ਫਤਿਹ।